ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਧਮਤਾਨ ਸਾਹਿਬ, ਜੋ ਕਿ ਟੋਹਾਣਾ ਅਤੇ ਨਰਵਾਣੇ ਦੇ ਵਿਚਕਾਰ ਪੈਂਦਾ ਹੈ। ਇਹ ਹਰਿਆਣੇ ਵਿੱਚ ਸਥਿਤ ਹੈ। ਇਹ ਇਸ ਸਥਾਨ ਦੀ ਪੁਰਾਤਨ ਡਿਉਢੀ ਹੈ ਜੀ, ਜੋ ਪਟਿਆਲੇ ਦੇ ਮਹਾਰਾਜਾ ਵੱਲੋਂ ਤਿਆਰ ਕਰਵਾਈ ਗਈ ਸੀ ਜੀ। ਆਪ ਦਰਸ਼ਨ ਕਰ ਸਕਦੇ ਹੋ। ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਸਥਾਨ। ਪੁਰਾਤਨ ਸਿੰਘਾਂ ਦੇ ਸ਼ਸਤਰ ਅਤੇ ਬੰਦੂਕਾਂ, ਕਿਰਪਾਨਾਂ, ਇਹ ਬੰਦੂਕਾਂ ਹਨ ਜੀ, ਜੋ ਪੁਰਾਤਨ ਸਿੰਘਾਂ ਵੱਲੋਂ ਜੰਗ ਵੇਲੇ ਵਰਤੇ ਗਏ ਹਨ। ਗੈਂਡੇ ਦੇ ਖਲ ਦੀਆਂ ਢਾਲਾਂ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼੍ਰੀ ਸਾਹਿਬ ਵੀ ਮੌਜੂਦ ਹੈ ਜੀ। ਇਹ ਹਨ ਕੁਛ ਹੱਥ ਲਿਖਤਾਂ ਜੋ ਪੁਰਾਤਨ ਸਿੰਘਾਂ ਵੱਲੋਂ ਲਿਖੀਆਂ ਗਈਆਂ ਹਨ ਅਤੇ ਕੁਛ ਜਨਮ ਸਾਖੀਆਂ ਜੋ ਗੁਰੂ ਮਹਾਰਾਜ ਸਾਹਿਬ ਦੇ ਵੇਲੇ ਦੀਆਂ ਹਨ। ਹੁਣ ਆਪ ਜੀ ਦਰਸ਼ਨ ਕਰੋਗੇ ਗੁਰਦੁਆਰਾ ਸਾਹਿਬ ਦੇ ਸਰੋਵਰ ਸਾਹਿਬ ਦੀ ਜੀ, ਜੋ ਨੀਲੇ ਅਤੇ ਚਿੱਟੇ ਰੰਗ ਦੇ ਵਿੱਚ ਬਹੁਤ ਹੀ ਆਕਰਸ਼ਿਤ ਤਰੀਕੇ ਦੇ ਨਾਲ ਪੇਂਟ ਕੀਤਾ ਗਿਆ ਹੈ ਜੀ। ਸਰੋਵਰ ਸਾਹਿਬ ਦੀ ਸੇਵਾ ਸੰਗਤਾਂ ਵੱਲੋਂ ਬਹੁਤ ਹੀ ਰੀਝ ਦੇ ਨਾਲ ਕੀਤੀ ਗਈ, ਜੋ 3 ਜਾਂ 4 ਦਿਨ ਦੇ ਵਿੱਚ ਸਮਾਪਤ ਹੋਣੀ ਸੀ, ਸੋ ਇੱਕ ਦਿਨ ਦੇ ਵਿੱਚ ਸਮਾਪਤੀ ਹੋਈ। ਗੁਰਦੁਆਰਾ ਸਾਹਿਬ ਦੇ ਪੁਰਾਤਨ ਇਤਿਹਾਸ ਨੂੰ ਦੇਖ ਸਕਦੇ ਹੋ।